ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਚੌਵੀ ਅਤੇ ਪੱਚੀ ਦਸੰਬਰ ਮੌਸਮ ਪੰਜਾਬ ਦਾ ਕਿਵੇਂ ਰਹੇਗਾ? ਫਿਲਹਾਲ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੇ ਹਾਲਾਤ ਬਣੇ ਹੋਏ ਨੇ। ਲਗਾਤਾਰ ਸਵੇਰ ਤੋਂ ਕਿਣਮਣਕਾਣੀ ਅਤੇ ਹਲਕੀ ਦਰਮਿਆਨੀ ਬਾਰਿਸ਼ ਪੰਜਾਬ ਦੇ ਵਿੱਚ ਜਾਰੀ ਹੈ, ਜਿਸ ਦੇ ਕਾਰਨ ਠੰਡ ਦਾ ਅਸਰ, ਧੁੰਦ ਦਾ ਮਾਹੌਲ ਅਤੇ ਬੱਦਲਵਾਈ ਦਾ ਅਸਰ ਲਗਾਤਾਰ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਬਾਰਿਸ਼ ਹੋ ਰਹੀ ਹੈ ਜਾਂ ਨਹੀਂ, ਪਿੰਡ, ਜ਼ਿਲ੍ਹੇ, ਸ਼ਹਿਰ ਦਾ ਕੀ ਨਾਮ ਹੈ ਤੁਹਾਡੇ ਦਾ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਮੌਸਮ ਦੇ ਸੰਬੰਧੀ ਤੁਹਾਨੂੰ ਮਿਲਦੀਆਂ ਰਹਿਣ। ਗੱਲ ਕਰਦੇ ਤਾਜ਼ਾ ਸੈਟਲਾਈਟ ਇਮੇਜ ਦੀ। ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਫਿਲਹਾਲ ਬੱਦਲੀ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਲੇਹ ਲਦਾਖ ਇਹਨਾਂ ਵਿੱਚ ਲਗਾਤਾਰ ਕਾਇਮ ਹੈ ਅਤੇ ਲਗਾਤਾਰ ਪੰਜਾਬ ਦੇ ਵਿੱਚ ਸਵੇਰ ਵੇਲੇ ਤੋਂ ਹੀ ਕਿਣਮਣ ਕਣੀ ਦੀ ਖਬਰਾਂ ਆ ਰਹੀਆਂ ਨੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਤੇਈ ਤਰੀਕ ਤੋਂ ਚੌਵੀ ਤਰੀਕ ਦੇ ਵਿਚਕਾਰ ਮੀਂਹ ਦੇ ਚਾਂਸ ਨੇ। ਤੇਈ ਤਰੀਕ ਨੂੰ ਲਗਾਤਾਰ ਮੀਂਹ ਹੋ ਰਿਹਾ ਅਤੇ ਸ਼ਾਮ ਤੋਂ ਲੈ ਕੇ ਰਾਤ ਤੱਕ ਇਸੇ ਤਰੀਕੇ ਦੇ ਹਾਲਾਤ ਪੰਜਾਬ ਵਿੱਚ ਬਣੇ ਰਹਿਣ ਦੇ ਉਮੀਦਾਂ ਸਾਨੂੰ ਦਿਖਾਈ ਦੇ ਰਹੀਆਂ ਨੇ। ਹੁਣ ਗੱਲ ਕਰਦੇ ਚੌਵੀ ਤਰੀਕ ਦੇ ਮੌਸਮ ਦੀ। ਚੌਵੀ ਤਰੀਕ ਨੂੰ ਵੀ ਸਾਨੂੰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਮੀਂਹ ਦੀ ਗਤੀਵਿਧੀਆਂ ਖਾਸ ਤੌਰ 'ਤੇ ਪੰਜਾਬ ਦੇ ਦੁਆਬੇ ਵਾਲੇ ਇਲਾਕੇ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਮਾਝਾ ਇਲਾਕਾ ਸਾਫ਼ ਹੋ ਜਾਵੇਗਾ ਕੱਲ੍ਹ ਤੱਕ, ਦੁਪਹਿਰ ਤੱਕ ਮੌਸਮ ਸੈਂਟਰਲ ਪੰਜਾਬ ਵਿੱਚ ਵੀ ਠੀਕ ਹੋ ਜਾਵੇਗਾ ਅਤੇ ਮਾਲਵੇ ਦੀ ਬੈਲਟ ਵਿੱਚ ਵੀ ਮੌਸਮ ਠੀਕ ਹੁੰਦਾ ਦਿਖਾਈ ਦੇ ਰਿਹਾ। ਬੱਦਲੀ ਸਿਸਟਮ ਜ਼ਰੂਰ ਬਣਿਆ ਰਹੇਗਾ, ਅਜਿਹਾ ਨਹੀਂ ਹੈ ਕਿ ਕਾਫੀ ਜ਼ਿਆਦਾ ਮੀਂਹ ਹੋਵੇਗਾ, ਪਰ ਹਾਂ ਹੌਲੀ ਹੌਲੀ ਸਾਨੂੰ ਬੱਦਲਵਾਈ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ ਚੌਵੀ ਤਰੀਕ ਦੁਪਹਿਰ ਤੋਂ ਬਾਅਦ। ਪਰ ਮ ਦੁਆਬੇ ਦੀ ਗੱਲ ਕੀਤੀ ਜਾਵੇ ਤਾਂ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੋਂ ਵਿਚਕਾਰ ਜਿਹੜੇ ਇਲਾਕੇ ਨੇ ਇਹਨਾਂ ਵਿੱਚ ਸਾਨੂੰ ਕਿਣਮਣ ਕਣੀ ਦੀ ਉਮੀਦ ਚੌਵੀ ਤਰੀਕ ਨੂੰ ਵੀ ਦੇਖਣ ਦੀ ਜਾਪਦੀ ਹੋਈ ਦਿਖਾਈ ਦੇ ਰਹੀ ਹੈ। ਅਤੇ ਗੱਲ ਕੀਤੀ ਜਾਵੇ ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਿਕ ਤਾਂ ਬੱਦਲਵਾਈ ਦੇ ਨਾਲ ਠੰਡ ਦਾ ਕਹਿਰ ਵੀ ਲਗਾਤਾਰ ਜਾਰੀ ਰਹੇਗਾ। ਸ਼ੀਤ ਲਹਿਰ ਦੇ ਹਲਕੇ ਜਿਹੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਮੀਂਹ ਦੇ ਕਾਰਨ ਸੁੱਕੀ ਠੰਡ ਖਤਮ ਹੋ ਜਾਵੇਗੀ, ਪਰ ਜਿਹੜੀ ਹੁਣ ਠੰਡ ਹੈ ਇਹਦੇ ਵਿੱਚ ਨਮੀ ਜ਼ਿਆਦਾ ਹੋਣ ਦੇ ਕਾਰਨ ਸਾਨੂੰ ਹੁਣ ਧੁੰਦ ਦੇ ਹਾਲਾਤ ਪੰਜਾਬ ਦੇ ਵਿੱਚ ਅਕਸਰ ਦੇਖਣ ਨੂੰ ਮਿਲ ਸਕਦੇ ਨੇ। ਗੱਲ ਕੀਤੀ ਜਾਵੇ ਅਗਰ ਠੰਡ ਦੇ ਤਾਪਮਾਨ ਦੀ, ਤਾਪਮਾਨ ਹੁਣ ਪੰਦਰਾਂ ਡਿਗਰੀ ਦੇ ਨੇੜੇ ਤੇੜੇ ਦਿਨ ਦੇ ਵੇਲੇ ਬਣ ਜਾਵੇਗਾ, ਜਿਸ ਦੇ ਨਾਲ ਜਿਸ ਦੇ ਨਾਲ ਹੁਣ ਆਪਾਂ ਕਹਿ ਸਕਦੇ ਹਾਂ ਕਿ ਜੋ ਸ਼ਹੀਦੀ ਦਿਹਾੜਿਆਂ ਵਿੱਚ ਸਾਨੂੰ ਕੜਾਕੇ ਦੀ ਠੰਡ ਦੇਖਣ ਨੂੰ ਮਿਲਦੀ ਹੈ, ਉਸ ਦਾ ਹੁਣ ਅਹਿਸਾਸ ਹੁੰਦਾ ਦਿਖਾਈ ਦੇਵੇਗਾ। ਬਾਕੀ ਚੌਵੀ ਤਰੀਕ ਤੋਂ ਗੱਲ ਕੀਤੀ ਜਾਵੇ ਅੱਗੇ ਮੌਸਮ ਦੀ ਪੱਚੀ ਤਰੀਕ ਦੀ, ਤਾਂ ਪੱਚੀ ਤਰੀਕ ਨੂੰ ਦੁਬਾਰਾ ਤੋਂ ਮੌਸਮ ਸਾਫ਼ ਹੁੰਦਾ ਦਿਖਾਈ ਦੇ ਰਿਹਾ। ਪੱਛਮੀ ਹਵਾ ਪੰਜਾਬ ਦੇ ਵਿੱਚ ਚੱਲਦੀ ਦਿਖਾਈ ਦੇ ਰਹੀ ਹੈ। ਧੁੱਪ ਦੇ ਹਾਲਾਤ ਬਣ ਸਕਦੇ ਨੇ, ਪਰ ਬੱਦਲਵਾਈ ਦੇ ਕਿਣਮਣ ਕਣੀ ਦੇ ਹਾਲਾਤ ਖਤਮ ਹੋ ਜਾਣਗੇ, ਪਰ ਧੁੰਦ ਦੇ ਹਾਲਾਤ ਪੱਚੀ ਤਰੀਕ ਨੂੰ ਦੁਬਾਰਾ ਤੋਂ ਦੇਖਣ ਨੂੰ ਮਿਲ ਸਕਦੇ ਨੇ, ਕਿਉਂਕਿ ਜਿਵੇਂ ਹੀ ਤਾਪਮਾਨ ਘਟੇਗਾ ਤਾਂ ਧੁੰਦ ਆਪਣਾ ਦੁਬਾਰਾ ਤੋਂ ਜ਼ੋਰ ਫੜਦੀ ਹੋਈ ਦਿਖਾਈ ਦੇਵੇਗੀ। ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਧੁੰਦ ਦੇ ਹਾਲਾਤ ਸਾਨੂੰ ਪੱਚੀ ਤਰੀਕ ਨੂੰ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਅਗਰ ਗੱਲ ਕੀਤੀ ਜਾਵੇ ਤਾਪਮਾਨ ਦੀ ਤਾਂ ਦੁਬਾਰਾ ਤੋਂ ਫਿਰ ਜਿਹੜੇ ਤਾਪਮਾਨ ਨੇ ਉਹ ਰਾਤ ਦੇ ਤਾਪਮਾਨ ਇੱਕ ਅਤੇ ਦੋ ਡਿਗਰੀ ਦੇ ਵਿਚਕਾਰ ਅਤੇ ਦਿਨ ਦੇ ਤਾਪਮਾਨ ਜਿਹੜੇ ਨੇ ਉਹ ਮੈਕਸੀਮਮ ਮੈਕਸੀਮਮ ਪੱਚੀ ਪੰਦਰਾਂ ਤੋਂ ਲੈ ਕੇ ਸੋਲਾਂ ਡਿਗਰੀ ਤੱਕ ਹੀ ਜਾਣ ਦੀ ਉਮੀਦ ਹੈ, ਨਹੀਂ ਤਾਂ ਇਸ ਤੋਂ ਤਾਪਮਾਨ ਘੱਟਦੇ ਹੀ ਦਿਖਾਈ ਦੇ ਰਹੇ ਨੇ।
ਬਾਕੀ ਇਸ ਦੇ ਬਾਰੇ ਜੋ ਵੀ ਅਪਡੇਟ ਹੋਵੇਗੀ, ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਵੀ ਕਰ ਦਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।